ਮੁੱਖ ਮੰਤਰੀ Bhagwant Mann ਨੇ ਲੁਧਿਆਣਾ ਤੇ ਫਤਿਹਗੜ੍ਹ ਸਾਹਿਬ ਹਲਕਿਆਂ ਵਿੱਚ ਰੋਡ ਸ਼ੋਅ ਕੀਤਾ ਹੈ। ਇਸ ਦੌਰਾਨ ਸੀਐਮ ਮਾਨ ਨੇ ਜਿੱਥੇ 2 ਸਾਲ ਦੀਆਂ ਪ੍ਰਾਪਤੀਆਂ ਗਿਣਾਈਆਂ, ਉੱਥੇ ਹੀ ਵਿਰੋਧੀ ਧਿਰਾਂ ਨੂੰ ਕੋਸਿਆ, ਮੁੜ ਦੁਹਰਾਇਆ ਕਿ ਆਮ ਆਦਮੀ ਪਾਰਟੀ ਪੰਜਾਬ ਦੀਆਂ 13 ਦੀਆਂ 13 ਸੀਟਾਂ ਜਿੱਤੇਗੀ।
ਸੋ ਵੀਰੋ, ਇਹ ਹੋਰ ਲੀਡਰਾਂ ਨੂੰ ਨਹੀਂ ਮਿਲਦਾ ਪਿਆਰ, ਉਹ ਤਾਂ ਵਿਚਾਰੇ ਹੈਲਮਟ ਲੈ ਕੇ ਜਾਣ ਵਾਲੀ ਹਾਲਤ ਹੋਈ ਪਈ ਹੈ। ਬਾਈ ਜੀ ਕਹਿ ਲਓ ਜੀ, ਬਾਈ ਜੀ ਕਹਿ ਲਓ। ਇਹ ਕਹਿੰਦਾ ਪਹਿਲਾ ਮੁੱਖ ਮੰਤਰੀ ਜਿਹਨੂੰ ਬਾਈ ਜੀ ਕਹਿ ਲੈਂਦੇ ਆ, ਕਿਉਂਕਿ ਮੈਂ ਤੁਹਾਡੇ ਚੋਂ ਹੀ ਆ। ਪਹਿਲਾਂ ਵਾਲੇ ਤਾਂ ਕਾਕਾ ਜੀ, ਸਾਹਿਬ ਜੀ, ਮਹਾਰਾਜਾ ਸਾਹਿਬ ਜੀ, ਛੋਟੇ ਰਾਜਾ ਸਾਹਿਬ ਜੀ, ਬੀਬਾ ਜੀ, ਛੋਟੇ ਬੀਬਾ ਜੀ। ਆ ਪਹਿਲੀ ਵਾਰ ਹੈ ਬਾਈ ਜੀ, ਕਿਵੇਂ ਹੋ? ਠੀਕ ਆ। ਪੱਪੀ ਆਪਣਾ ਨੰਬਰ ਕਿੰਨੇ ਨਵੇਂ ਨੰਬਰ ਤੇ ਆਪਣਾ ਬਟਨ? ਪਰਮਾਤਮਾ ਨੇ ਦੇਖੋ ਤੁਹਾਨੂੰ ਕਿੰਨਾ ਸੌਖਾ ਕਰਤਾ ਕੰਮ ਲੁਧਿਆਣੇ ਵਾਲਿਆਂ ਦਾ। ਬਟਨ ਤੇ ਵੀ ਜਿਹੜਾ ਮਸ਼ੀਨ 'ਚ ਆ ਉਹ ਵੀ ਬਟਨ ਇੱਕ ਨੰਬਰ ਤੇ ਹੈ, ਆਉਣਾ ਵੀ ਇੱਕ ਨੰਬਰ ਤੇ ਹੀ ਹੈ। ਹੋਰ ਕੋਈ ਬਟਨ ਵੱਲ ਦੇਖਿਓ ਨਾ, ਚਿੱਟਾ ਮੋਤੀਆ ਉਤਰਿਆ ਆਊਗਾ। ਕੋਈ ਪਤਾ ਨਹੀਂ ਕੀ ਕੀਤਾ ਪਿਆ, ਇੱਕ ਉਹ ਵਿਚਾਰਾ ਬਠਿੰਡੇ ਵਾਲਾ ਲਿਆ ਕੇ ਇੱਥੇ ਸਿੱਟਤਾ। ਉਹ ਬਿੱਟੂ ਨੂੰ ਵਿਚਾਰੇ ਨੂੰ ਪਤਾ ਨਹੀਂ ਲੱਗ ਰਿਹਾ ਮੈਂ ਅੱਜ ਕੱਲ੍ਹ ਕਿਹੜੀ ਪਾਰਟੀ ਵੱਲੋਂ ਆ। ਉਹ ਭਾਲਦਾ ਫਿਰਦਾ ਵੀ ਬਟਨ ਮੇਰਾ ਕਿੱਧਰ ਗਿਆ। ਹਜੇ ਕਈ ਇੰਟਰਵਿਊਆਂ 'ਚ ਕਾਂਗਰਸ ਕਹਿ ਜਾਂਦਾ, ਹਜੇ ਡਾਊਨਲੋਡ ਨਹੀਂ ਹੋਈ ਨਾ ਬੀਜੇਪੀ, ਥੋੜਾ ਡਾਊਨਲੋਡ ਹੋਣ ਨੂੰ ਟਾਈਮ ਤਾਂ ਲੱਗੂ। ਸੋ ਵੀਰੋ, ਆਪਾਂ ਉਹਨਾਂ ਤੋਂ ਕੁਝ ਨਹੀਂ ਲੈਣਾ, ਆਪਸ 'ਚ ਲੜੀ ਜਾਣ, ਆਪਾਂ ਨੇ ਤੋਂ ਕੀ ਲੈਣਾ। ਆਪਾਂ ਸਕੂਲਾਂ ਦੀ ਗੱਲ ਕਰੀਏ, ਆਪਾਂ ਹਸਪਤਾਲਾਂ ਦੀ ਗੱਲ ਕਰੀਏ, ਆਪਾਂ ਬਿਜਲੀ ਦੀ ਗੱਲ ਕਰੀਏ, ਆਪਾਂ ਇਨਫਰਾਸਟ੍ਰਕਚਰ ਦੀ ਗੱਲ ਕਰੀਏ, ਆਪਾਂ ਸੀਵਰੇਜ ਦੀ ਗੱਲ ਕਰੀਏ, ਆਪਾਂ ਵਪਾਰ ਦੀ ਗੱਲ ਕਰੀਏ, ਦੁਕਾਨਦਾਰ ਦੀ ਗੱਲ ਕਰੀਏ, ਕਿਸਾਨ ਦੀ ਗੱਲ ਕਰੀਏ, ਮਜ਼ਦੂਰ ਦੀ ਗੱਲ ਕਰੀਏ। ਬਸ ਮੈਂ ਤਾਣਾ ਬਾਣਾ ਬੁਣਿਆ ਪਿਆ, ਤਵੀਤ ਬਣਾਈ ਜਾਨਾ, ਬਸ ਡੌਲੇ ਫੜਾ ਦਿਓ, ਬੰਨਣੇ ਹੀ ਨੇ। ਵੀਰੋ, ਪੰਜਾਬ ਦਾ ਆਰਥਿਕ ਤਾਣਾ ਬਾਣਾ ਬੁਣੀ ਜਾਨਾ। ਅਕਤੂਬਰ ਤੱਕ ਮੇਰੇ ਕੋਲੇ ਹਿਸਾਬ ਕਿਤਾਬ ਲਾ ਕੇ 7000 ਕਰੋੜ ਦੀ ਬਜਟ ਹੋਊਗੀ, ਜਿਹੜਾ ਬਚਤ ਹੋਊਗੀ ਬਜਟ 'ਚ। ਬਸ ਉਹ ਤੋਂ ਬਾਅਦ ਮੇਰਾ ਪਹਿਲੀ ਗਾਰੰਟੀ ਜਿਹੜੀ ਰਹੇਗੀ, ਹਾਲਾਂਕਿ 5 ਸਾਲ 'ਚ ਪੂਰੀ ਕਰਨੀ ਸੀ, 7000 ਕਰੋੜ ਦੀ ਗਾਰੰਟੀ ਨਹੀਂ ਹੈਗੀ, ਉਹ 5200 5500 ਕਰੋੜ ਦੀ ਹੈ, ਪਰ 7000 ਕਰੋੜ ਰੁਪਇਆ ਬਚਾ ਕੇ। ਵਧੀਆ ਲਾਣੇਦਾਰ ਉਹੀ ਹੁੰਦਾ ਜਿਹੜਾ ਘਰ ਦੇ ਖਰਚਿਆਂ ਚੋਂ ਖਰਚੇ ਘਟਾ ਕੇ ਘਰ ਦਾ ਪ੍ਰੋਫਿਟ ਵਧਾ ਕੇ ਘਰ ਨੂੰ ਉੱਚਾ ਲੈ ਕੇ ਜਾਵੇ। 7000 ਕਰੋੜ ਦੀ ਬਜਟ ਹੋਊਗੀ, ਉਹ ਚੋਂ 5200 ਤੋਂ 5500 ਕਰੋੜ ਦੀ ਸਭ ਤੋਂ ਪਹਿਲਾਂ ਜਿਹੜੀ ਕਿਸ਼ਤ ਹੈ ਉਹ ਵਰਤਣ ਵਾਸਤੇ ਲੋਕਾਂ ਤੇ ਆ ਸਾਡੀਆਂ ਮਾਵਾਂ ਭੈਣਾਂ ਦਾ ਸਤਿਕਾਰ ਸਨਮਾਨ ਜਿਹੜਾ 1000 ਰੁਪਇਆ ਬੋਲਿਆ ਹੋਇਆ ਉਹ ਕਰਾਂਗੇ। ਕਰਨ ਨੂੰ ਮੈਂ ਜੇ ਮੈਂ ਕਰਨਾ ਹੁੰਦਾ, ਮੈਂ ਵੈਸੇ ਹੀ ਨਕਲੀ ਕਰਨਾ ਹੁੰਦਾ, ਮੈਂ 2 ਮਹੀਨੇ ਪਹਿਲਾਂ ਕਰ ਦਿੰਦਾ ਵੀ ਚਲੋ 4 ਕੁ ਮਹੀਨੇ ਆਪਾਂ ਪੈਸੇ ਦੇ ਦਿੰਨੇ ਆ, ਵੋਟਾਂ ਲੰਘ ਜਾਣਗੀਆਂ, ਫਿਰ ਆਪਾਂ ਸਕੀਮ ਬੰਦ ਕਰ ਦਾਂਗੇ। ਨਾ, ਮੈਂ ਤੁਹਾਨੂੰ ਪਹਿਲਾਂ ਦੱਸੀ ਜਾਂਦਾ, ਜਿੱਦੇ ਸਕੀਮ ਸ਼ੁਰੂ ਹੋ ਗਈ ਸਾਰੀ ਜ਼ਿੰਦਗੀ ਫਿਰ ਬੰਦ ਨਹੀਂ ਹੋਣੀ, ਬੰਦ ਨਹੀਂ ਹੋਣੀ, ਉਹ ਚੱਲੂਗੀ। ਜਿਵੇਂ ਬਿਜਲੀ ਦਾ ਬਿੱਲ ਹੈ, ਜ਼ੀਰੋ ਇੱਕ ਵਾਰੀ ਆ ਗਿਆ, ਮੁੜ ਕੇ ਤਾਂ ਨਹੀਂ ਨਾ ਕੋਈ ਪ੍ਰੋਬਲਮ ਆਈ, ਹਰ ਬਿੱਲ ਜ਼ੀਰੋ ਆਇਆ ਕਰੂਗਾ। ਇਸੇ ਤਰ੍ਹਾਂ ਹਰ ਮਹੀਨੇ ਤੁਹਾਨੂੰ ਸ਼ਗਨ ਦੇ ਪੈਸੇ ਪਹੁੰਚਿਆ ਕਰਨਗੇ ਭੈਣਾਂ ਨੂੰ, ਮਾਵਾਂ ਨੂੰ। ਥੋੜਾ ਟਾਈਮ ਲੱਗ ਜੂਗਾ, 5-7 ਮਹੀਨੇ ਲੱਗ ਜਾਣਗੇ, ਪਰ ਪੱਕੇ ਪੈਰੀ ਕਰੂੰਗਾ ਮੈਂ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ। ਅਰਵਿੰਦ ਕੇਜਰੀਵਾਲ ਜੀ ਵੀ ਆਉਣਗੇ, ਉਹਨਾਂ ਨੂੰ ਇਹਨਾਂ ਨੇ ਅੰਦਰ ਕਰਤਾ ਸੀ, ਉਹਨੂੰ ਲੱਗਦਾ ਸੀ ਸ਼ਾਇਦ ਕੇਜਰੀਵਾਲ ਨੂੰ ਅੰਦਰ ਕਰਕੇ ਪਾਰਟੀ ਖਤਮ ਕਰ ਦਾਂਗੇ, ਪਰ ਉਹਨਾਂ ਨੂੰ ਪਤਾ ਨਹੀਂ ਕੇਜਰੀਵਾਲ ਇੱਕ ਵਿਅਕਤੀ ਨਹੀਂ, ਇੱਕ ਸੋਚ ਦਾ ਨਾਮ ਹੈ। ਬੰਦੇ ਨੂੰ ਤਾਂ ਫੜ ਲਓਗੇ, ਪਰ ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ? ਸੋ ਇਸ ਕਰਕੇ ਕੇਜਰੀਵਾਲ ਸਾਹਿਬ ਵੀ ਬਾਹਰ ਆ ਗਏ, ਉਹ ਦਿੱਲੀ ਪ੍ਰਚਾਰ ਕਰ ਰਹੇ ਨੇ ਔਰ ਮੈਥੋਂ ਇਹ ਪੁੱਛਦੇ ਨੇ, ਇਹ ਗੱਲ ਉਹਨਾਂ ਦੀ ਕਮਾਲ ਹੈ, ਮੈਥੋਂ ਸ਼ਾਮ ਨੂੰ ਪੁੱਛਦੇ ਨੇ ਅੱਜ ਕਿੱਥੇ ਕਿੱਥੇ ਸੀ? ਮੈਂ ਕਹੂੰਗਾ ਜੀ ਲੁਧਿਆਣਾ ਤੇ ਰਾਏਕੋਟ। ਅੱਛਾ, ਬਾਕੀ ਭਾਸ਼ਣ ਤਾਂ ਆਪਣਾ ਸੱਚਾ ਹੀ ਹੁੰਦਾ, ਜੋ ਬੋਲਿਆ ਹੋਊ ਸੱਚ ਬੋਲਿਆ ਹੋਊ, ਬਸ ਮੈਨੂੰ ਨਾਰੇ ਦੱਸ ਦੇ ਇਨਕਲਾਬ ਜਿੰਦਾਬਾਦ ਦੇ, ਉਹ ਕਿੰਨੀ ਕੁ ਸ਼ਿੱਦਤ ਨਾਲ ਲੱਗ ਰਹੇ ਸੀ, ਮੈਂ ਸੁਣਨੇ ਨੇ। ਫਿਰ ਮੈਂ ਵੀਡੀਓ ਭੇਜਦਾ ਜੀ ਕੱਲੇ ਨਾਰਿਆਂ ਦੀ, ਫਿਰ ਉਹ ਨਾਰਿਆਂ ਤੋਂ ਪਤਾ ਲੱਗ ਜਾਂਦਾ ਉਹਨਾਂ ਨੂੰ, ਕਹਿੰਦਾ ਵੀ ਇਹਦਾ ਮਤਲਬ ਦਿਹਾੜੀ ਵਾਲੇ ਨਹੀਂ ਹੈਗੇ, ਇਹ ਕਿਸੇ ਲਾਲਚ ਦੇਖ ਕੇ ਨਹੀਂ ਬੁਲਾਏ ਹੋਏ, ਇਹ ਤਾਂ ਫਿਰ ਆਪਣੇ ਜਮਾ ਪੱਕੇ ਨੇ, ਇਹ ਤਾਂ ਭਮੱਕੜ ਨੇ ਭਮੱਕੜ। ਸੋ ਵੀਰੋ, ਜਦੋਂ 4 ਤਰੀਕ ਨੂੰ ਰਿਜ਼ਲਟ ਆਉਣਗੇ, ਜਦੋਂ 13-0 ਹੋ ਜਾਊਗਾ, ਉਹ ਤੋਂ ਬਾਅਦ ਜਿਹੜੇ ਮੈਂ ਫ੍ਰੀ ਮਾਈਂਡ ਹੋ ਕੇ ਕੰਮ ਕਰਨੇ ਆ ਨਾ, ਬਹੁਤ ਕੁਝ ਸੋਚੀ ਬੈਠਾ ਪੰਜਾਬ ਵਾਸਤੇ, ਪਰ ਆ ਜਿਹੜੇ ਵਿਰੋਧੀ ਧਿਰ ਵਾਲੇ ਤੜਕੀ ਗਾਲਾਂ ਕੱਢਣ ਲੱਗ ਜਾਂਦੇ ਆ, ਤੜਕੇ ਕੋਈ ਗੁੰਮਰਾਹ ਕਰਨ ਲੱਗ ਜਾਂਦੇ ਆ ਲੋਕਾਂ ਨੂੰ, ਉਹਨਾਂ ਦੇ ਸਾਰਿਆਂ ਦੇ ਮੂੰਹ ਬੰਦ ਕਰੋ। ਉਸ ਤੋਂ ਬਾਅਦ ਕੰਮ ਕੌਣ ਕਰੂਗਾ? ਤੁਸੀਂ ਤੇ ਅਸੀਂ। ਮਤਲਬ ਆਪਾਂ ਦੋਨੇ ਮਿਲ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਇਹਨਾਂ ਦੇ ਮੂੰਹ ਬੰਦ ਹੋ ਜਾਣਗੇ, ਤੁਸੀਂ ਸ਼ਰਤ ਲਾ ਲਿਓ 4 ਤਰੀਕ ਨੂੰ ਇਹਨਾਂ ਦੇ ਬਿਆਨ ਆਉਣਗੇ, ਹਾਂਜੀ ਅਸੀਂ ਆਪਣੀ ਪਾਰਟੀ ਦੇ ਵਿੱਚ ਇਹਦਾ ਮੰਥਨ ਕਰਾਂਗੇ, ਇਹ 13 ਦੀਆਂ 13 ਕਿਉਂ ਹਾਰੇ। ਇਹ ਇਹਨਾਂ ਦਾ ਸਾਲ ਲੰਘ ਜਾਣਾ ਮੰਥਨ 'ਚ, ਉਦੋਂ ਬਾਅਦ ਮੰਥਨ ਤੋਂ ਬਾਅਦ ਇਹ ਲੜਨਗੇ, 2 ਸਾਲ ਇਹਨਾਂ ਦੇ ਲੜਾਈ 'ਚ ਲੰਘ ਜਾਣੇ ਆ, ਓਨੇ ਚਿਰ 'ਚ ਆਪਾਂ ਪੰਜਾਬ ਨੂੰ ਸੋਨੇ ਦੀ ਚਿੜੀ ਬਣਾ ਲੈਣਾ।
ਇਸ ਵਕਤ ਪੰਜਾਬ ਦੇ ਵਿਕਾਸ ਦੇ ਵਿੱਚ ਸਭ ਤੋਂ ਵੱਡਾ ਰੋੜਾ ਇਹ ਨੇ, ਆ ਤੜਕੀ ਜਿਹੜੇ ਲੱਗ ਜਾਂਦੇ ਆ, ਆ ਖੈਰਾ, ਬਾਜਵਾ, ਬੜਿੰਗ, ਤੜਿੰਗ, ਪਤਾ ਨਹੀਂ ਕੀ ਕੀ ਹੈ। ਸਿੱਧੀ ਜੀ ਗੱਲ ਹੈ, ਤੁਹਾਡੇ ਵਰਗਾ ਐਂ ਰਹੂੰਗਾ ਇਹੋ ਜਿਹੀਆਂ। 2.25 ਸਾਲ ਚ 1 ਰੁਪਈਏ ਦਾ ਕੋਈ ਇਲਜ਼ਾਮ ਲਾ ਕੇ ਦਿਖਾ ਦੇ ਵੀਰੋ। ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡਤੇ। ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਕਿਹਾ, ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮ ਕਾਰ ਤੇ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ, ਅਮੀਰਾਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਜੋ ਜਵਾਬ ਆਇਆ ਫਿਰ ਆ ਜਵਾਬ ਸੁਣਿਓ। ਕਹਿੰਦਾ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਇਹ ਸਮਾਂ ਸਭ ਨੂੰ ਢਾ ਲੈਂਦਾ। ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ, ਉਹ ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ। ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ ਤਾਂ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ, ਪੰਜਿਆਂ ਨਾਲ ਪਹਾੜ ਕੌਣ ਰੋਕਦਾ, ਉਹ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ, ਉਹ ਚਾਰ ਉਦਾਸੀਆਂ ਕਰਕੇ ਕਿਰਤ ਕਰੋ ਦਾ, ਵੰਡ ਛਕੋ ਦਾ, ਨਾਮ ਜਪੋ ਦਾ ਹੋਕਾ ਕੌਣ ਦਿੰਦਾ। ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ, ਲੋਕਾਂ ਦੇ ਹੱਕ 'ਚ ਖੜਨ ਦਾ ਵੀ ਆਪਦਾ ਹੀ ਨਜ਼ਾਰਾ ਹੁੰਦਾ, ਜਿਹੜਾ ਕਿ ਮੈਂ ਲੈ ਰਿਹਾ। ਮੈਨੂੰ ਪੁੱਛ ਕੇ ਦੇਖੋ। ਧੰਨਵਾਦ ਹੈ ਬਾਈ, ਮੈਨੂੰ ਤੁਹਾਡੇ ਤੇ ਮਾਣ ਹੈ। ਜੇ ਤੁਸੀਂ ਲਵ you ਕਹਿੰਦੇ ਹੋ, ਮੈਂ ਲਵ you 2 3 4 5 6 ਕਹਿਣਾ। ਜੇ ਤੁਸੀਂ ਮੇਰੇ ਤੇ ਮਾਣ ਕਰਦੇ ਹੋ, ਮੈਂ ਤੁਹਾਡੇ ਤੇ ਤਿੱਗਣਾ ਮਾਣ ਕਰਦਾ, ਉਸੇ ਮਾਣ ਸਰ ਦਬਾਈ ਤੁਰਿਆ ਫਿਰਦਾ ਮੈਂ। ਮੈਨੂੰ ਪੁੱਛ ਲੈਂਦੇ ਆ ਪੱਤਰਕਾਰ, ਕਹਿੰਦੇ ਮੁੱਖ ਮੰਤਰੀ ਇੰਨੇ ਇੰਨੇ ਰੋਡ ਸ਼ੋਅ ਕਰੀ ਜਾਂਦਾ ਰਹਿੰਦਾ, ਤੁਹਾਨੂੰ ਗਰਮੀ ਗੁਰਮੀ ਨਹੀਂ? ਮੈਂ ਕਿਹਾ ਅਸੀਂ ਬੋਰ ਵਾਲੇ ਟੋਇਆਂ ਚੋਂ ਨਿਕਲ ਕੇ ਆਏ ਆ। ਇਹ ਤਾਂ ਸੁਖਬੀਰ ਬਾਦਲ ਹੋਰੀ ਨੇ ਜੀਪ ਤੇ ਵੀ ਛੱਤ ਲਵਾਈ ਫਿਰਦਾ। ਟੈਂਪਰੇਚਰ ਪੁੱਛ ਕੇ ਜਾਂਦੇ ਐ, ਬਾਹਰ ਜਾਣਾ ਤਾਪਮਾਨ ਪੁੱਛਦੇ ਆ ਪਹਿਲਾਂ। ਅਫਸਰ ਸਾਡੇ ਹੀ ਲੱਗੇ ਹੋਏ ਨਾ ਨਾਲ, ਉਹ ਦੱਸ ਦਿੰਦੇ ਆ। ਮੈਂ ਕਿਹਾ ਛੱਤ ਜੀ ਕਿਉਂ ਲਵਾ ਲਈ ਆ, ਛੱਤ ਜੀ ਕਿਉਂ ਲਵਾ ਲਈ? ਕਹਿੰਦੇ ਜੀ ਕੀ ਕਰੀਏ, ਧੁੱਪ ਲੱਗਦੀ ਹੈ। ਮੈਂ ਕਿਹਾ ਅੱਛਾ। ਮੈਂ ਕੀ ਕਹਿੰਦੇ ਹੁੰਦੇ ਨੇ? ਕਹਿੰਦੇ ਸਾਨੂੰ ਅੰਗਰੇਜ਼ੀ ਚ ਪੁੱਛਦੇ ਹੁੰਦੇ ਆ, how much is the temperature outside? ਕਹਿੰਦੇ ਅਸੀਂ ਕਹਿੰਦੇ sir 42 degree. Oh my God, it's too hot, too hot. 30 degree ਹੋਇਆ ਤਾਂ ਦੱਸਿਓ, ਪੰਜਾਬ ਬਚਾਉਣ ਚੱਲਾਂਗੇ ਫਿਰ। ਇਹਨਾਂ ਦਾ ਪੰਜਾਬ ਤਾਂ 30 ਡਿਗਰੀ ਤੇ, ਮੈਂ ਤਾਂ ਜਦੋਂ 44, 46, 47 ਹੁੰਦਾ ਉਦੋਂ 35 ਪਿੰਡ ਕੱਢ ਦਿੰਨਾ। ਸੋ ਵੀਰੋ, ਇਹਨਾਂ ਨਾਲ ਆਪਣਾ ਕੀ ਮੁਕਾਬਲਾ ਹੈ? ਇਹ ਕਾਕੇ ਨੇ, ਇਹਨਾਂ ਦੀਆਂ ਘਰ ਵਾਲੀਆਂ ਬੀਬਾ ਜੀ ਨੇ, ਆਪਾਂ ਦੇਸੀਆਂ ਆਪਣੀਆਂ ਘਰ ਵਾਲੀਆਂ ਨੂੰ ਆਪਾਂ ਬੁਲਾਉਂਦੇ ਹਾਂ ਜਸਵੰਤ ਵਾਲੀ, ਭੋਲੇ ਵਾਲੀ, ਗੁਰਮੇਲ ਵਾਲੀ, ਹਨਾ। ਆਪਾਂ ਤਾਂ ਆਮ ਜਿਹੇ ਬੰਦੇ ਆ ਯਾਰ। ਸੋ ਮੈਨੂੰ ਤਾਂ ਤੁਸੀਂ ਬਾਈ ਵੀ ਕਹਿ ਲੈਂਦੇ ਹੋ, ਬਾਈ ਜੀ ਕਹਿ ਕੇ ਫੋਟੋ ਵੀ ਖਿਚਾ ਲੈਂਦੇ ਹੋ, ਮੈਨੂੰ ਬੜਾ ਵਧੀਆ ਲੱਗਦਾ, ਮੈਨੂੰ ਚੰਗਾ ਲੱਗਦਾ ਵੀ ਐਂ ਰਹਿਣਾ ਹੈ। ਕਈ ਲੋਕਾਂ ਨੂੰ ਐ ਹੋ ਜਾਂਦਾ ਵੀ ਪਤਾ ਨਹੀਂ, ਜੇ ਮੈਂ ਪਿੰਡ ਜਾਂਦਾ ਮੇਰੇ, ਮੈਂ ਸੱਚੀ ਗੱਲ ਦੱਸਦਾ ਤੁਹਾਨੂੰ, ਮੈਂ ਕਿਹੜਾ ਭਾਸ਼ਣ ਕਰਦਾ, ਮੈਂ ਜਦੋਂ ਪਿੰਡ ਜਾਂਦਾ ਮੈਂ ਸਾਰੇ ਪਿੰਡ ਵਾਲਿਆਂ ਨੂੰ ਜਾਣਦਾ ਹੁਣ, ਮੁੰਡਿਆਂ ਨੂੰ, ਪ੍ਰਗਟ, ਟਹਿਲਾ, ਹਨਾ, ਭੋਲਾ, ਹਨਾ, ਸਾਰੇ ਨਾਲ ਹੀ ਤਾਂ ਖੇਡਦੇ ਰਹੇ ਆ ਮੰਗੇ ਹੋਰੀ। ਤੇ ਜਦੋਂ ਮੈਂ ਉਹਨਾਂ ਨੂੰ ਨਾਂ ਲੈ ਕੇ ਬੁਲਾਉਣਾ, ਉਹ ਮੈਨੂੰ ਪਤਾ ਕੀ ਕਹਿੰਦੇ, ਬਾਈ ਤੂੰ ਹਜੇ ਵੀ ਸਾਡਾ ਨਾਂ ਜਾਣਦਾ। ਮਤਲਬ ਕਿਉਂਕਿ ਪਤਾ ਕੀ ਹੈ, ਲੋਕਾਂ ਨੂੰ ਐ ਲੱਗਣ ਲੱਗ ਜਾਂਦਾ ਨਾ ਕਿ ਵੱਡਾ ਹੋ ਕੇ ਬੰਦਾ ਭੁੱਲ ਜਾਂਦਾ ਵੀ ਯਾਰ ਮੇਰਾ ਤਾਂ ਨਾਂ ਭੁੱਲ ਗਿਆ ਹੋਣਾ ਹਨਾ। ਉਹ ਮੈਂ ਕਿਹਾ ਨਹੀਂ ਉਹ ਟਹਿਲੇ ਯਾਰ, ਤੇਰਾ ਨਾਂ ਕਿਵੇਂ ਭੁੱਲ ਜਾਂਗੇ, ਤੇਰੇ ਨਾਲ ਤਾਂ ਖੇਡੇ ਹੋਏ ਆ ਯਾਰ ਗੁੱਲੀ ਡੰਡਾ। ਸੋ ਵੀਰੋ, ਜਿੱਥੇ ਮਰਜ਼ੀ ਚਲੇ ਜਾਓ, ਜਿੱਡੇ ਮਰਜ਼ੀ ਵੱਡੇ ਬਣ ਜਾਓ, ਤੁਸੀਂ ਆਪਦੇ ਬਚਪਨ ਦੇ ਦੋਸਤਾਂ ਤੋਂ, ਆਪਦੇ ਪ੍ਰਾਇਮਰੀ ਸਕੂਲ ਵਾਲੇ ਮਾਸਟਰਾਂ ਤੋਂ, ਆਪਦੇ ਸਾਰੇ ਯਾਰਾਂ ਦੋਸਤਾਂ ਤੋਂ ਤੇ ਆਪਦੇ ਮਾਪਿਆਂ ਤੋਂ ਤੇ ਆਪਦੇ ਕੋਚਾਂ ਤੋਂ ਕਦੇ ਵੱਡੇ ਨਹੀਂ ਹੋ ਸਕਦੇ। ਊਂ ਜਿੱਡੇ ਮਰਜ਼ੀ ਵੱਡੇ ਬਣ ਜਾਓ, ਅਹੁਦੇ 'ਚ ਬਣ ਜਾਓ। ਸੋ ਮੈਂ ਤਾਂ ਬਾਈ ਜੜਾਂ ਧਰਤੀ ਤੇ ਰੱਖੀਆਂ ਹੋਈਆਂ ਨੇ, ਮੈਂ ਤਾਂ ਧਰਤੀ ਤੇ ਰਹੂੰਗਾ, ਮੈਨੂੰ ਤਾਂ ਧਰਤੀ ਤੇ ਨਜ਼ਾਰਾ ਆਉਂਦਾ। ਜਦੋਂ ਹਨੇਰੀ ਆਉਂਦੀ ਹੈ, ਗਮਲਿਆਂ ਵਾਲੇ ਫੁੱਲ ਟੁੱਟ ਜਾਂਦੇ ਆ ਬਾਈ, ਬੋਹੜ ਬਚ ਜਾਂਦੇ ਆ, ਕਿਉਂਕਿ ਬੋਹੜਾਂ ਦੀਆਂ ਜੜਾਂ ਲੱਗੀਆਂ ਹੋਈਆਂ ਧਰਤੀ ਨਾਲ, ਜੜਾਂ ਨੂੰ ਕਦੇ ਭੁੱਲਣੀਆਂ ਚਾਹੀਦੀਆਂ। ਸੋ ਧੰਨਵਾਦ ਤੁਹਾਡਾ, ਇੰਨਾ ਪਿਆਰ ਦਿੰਦੇ ਹੋ, ਇੰਨੇ ਫੁੱਲ ਦਿੰਦੇ ਹੋ। ਇੱਕ ਪਾਸੇ ਤਾਂ ਆਹ ਪਿਆਰ ਹੈ, ਇੱਕ ਪਾਸੇ ਤਾਂ ਆਹ ਪਿਆਰ ਹੈ, ਦੂਜੇ ਪਾਸੇ ਆ ਨੇ ਅਕਾਲੀ ਨੇ, ਭਾਜਪਾ ਵਾਲੇ ਨੇ, ਕਾਂਗਰਸੀ ਨੇ। ਉਹਨਾਂ ਨੂੰ ਜੇ ਪਹਿਲੇ ਜੇ ਆਉਂਦੇ ਆਉਂਦੇ ਮੱਥੇ ਲੱਗ ਜਾਣ, ਬੰਦਾ ਮੁੜ ਕੇ ਘਰੇ ਜਾ ਕੇ ਮੱਥਾ ਧੋਂਦਾ, ਕਹਿੰਦਾ ਛੱਡ ਯਾਰ ਪਰੇ, ਕੰਮ ਨਹੀਂ ਬਣਨਾ, ਜਾਂ ਮੂਹਰੇ ਮੱਥੇ ਲੱਗ ਗਏ ਸੀ ਇਹ। ਸੋ ਇਹਨਾਂ ਦਾ ਇਹ ਹੈ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਕਿੱਕਲੀ ਮੈਂ ਨਾ ਅੱਜ ਲਿਖੂੰਗਾ, ਅੱਜ ਬਠਿੰਡੇ ਜਾਣਾ, ਹੁਣ ਇਸ ਤੋਂ ਬਾਅਦ ਮੈਂ ਜਾਂਦੇ ਜਾਂਦੇ ਹੁਣ ਲਿਖਣਾ, ਦਿਮਾਗ 'ਚ ਖਿਆਲ ਤਾਂ ਆ ਗਿਆ ਤੇ ਲਿਖੂੰਗਾ ਕਿੱਕਲੀ 2, ਠੀਕ ਹੈ ਨਾ। ਉਹਦਾ ਇੰਨਾ ਕੁ ਮੈਂ ਸੁਣਾ ਦਿੰਦਾ ਕਿ ਕਿੱਕਲੀ ਕਲੀਰ ਦੀ ਬੜੀ ਬੁਰੀ ਹਾਲਤ ਸੁਖਵੀਰ ਦੀ। ਇਹ ਤੋਂ ਅੱਗੇ ਲਿਖੂੰਗਾ ਬਸ, ਕੱਲ੍ਹ ਨੂੰ ਸੁਣਾ ਦੂੰਗਾ।